ਸਤਿ ਸ਼੍ਰੀ ਅਕਾਲ ਸੰਗਤ ਜੀ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜ ਨਵੰਬਰ ਦਿਵਸ, ਜਿਸ ਦਿਨ ਸਾਰੇ ਸੰਸਾਰ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਮਨਾਇਆ ਜਾਂਦਾ ਹੈ। ਇਹ ਦਿਨ ਸਿਰਫ ਇੱਕ ਤਿਉਹਾਰ ਨਹੀਂ, ਬਲਕਿ ਇੱਕ ਅਜਿਹਾ ਪਵਿੱਤਰ ਮੌਕਾ ਹੈ ਜਦੋਂ ਆਸਮਾਨ ਦੀਆਂ ਬਰਕਤਾਂ ਧਰਤੀ ਤੇ ਵਰਦੀਆਂ ਹਨ। ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜਿਸ ਮਨੁੱਖ ਦੇ ਮਨ ਵਿੱਚ ਨਾਮ ਵਸਦਾ ਹੈ, ਉਸ ਦੇ ਘਰ ਕਦੇ ਘਾਟ ਨਹੀਂ ਰਹਿੰਦਾ। ਅੱਜ ਦੀ ਵੀਡੀਓ ਵਿੱਚ ਅਸੀਂ ਜਾਣਾਂਗੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਦੇ ਦਿਨ ਕਿਹੜੀਆਂ ਦੋ ਜਾਪ ਕਰਨੀਆਂ ਚਾਹੀਦੀਆਂ ਹਨ, ਇਹ ਜਾਪ ਕਿਵੇਂ ਤੇ ਕਦੋਂ ਕਰਨੇ ਹਨ ਤੇ ਕਿਵੇਂ ਇਹ ਤੁਹਾਡੇ ਜੀਵਨ ਵਿੱਚ ਸਮਰਿੱਧੀ, ਸ਼ਾਂਤੀ ਅਤੇ ਕਾਮਯਾਬੀ ਲਿਆਉਣਗੀਆਂ। ਪ੍ਰਕਾਸ਼ ਪੁਰਬ ਦਾ ਅਰਥ ਹੈ ਸੰਗਤ ਜੀ, ਪ੍ਰਕਾਸ਼ ਦਾ ਮਤਲਬ ਹੈ ਰੋਸ਼ਨੀ ਅਤੇ ਗੁਰੂ ਦਾ ਅਰਥ ਹੈ ਉਹ ਅਗਿਆਨਤਾ ਦੇ ਅੰਧਕਾਰ ਵਿੱਚ ਰੋਸ਼ਨੀ ਪਾਏ। ਗੁਰੂ ਨਾਨਕ ਸਾਹਿਬ ਜੀ ਨੇ ਜਗਤ ਨੂੰ ਉਹ ਰੋਸ਼ਨੀ ਦਿੱਤੀ ਜੋ ਸਦੀਵੀ ਹੈ। ਉਹਨਾਂ ਨੇ ਕਿਹਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹ ਸਿਰਫ ਇੱਕ ਬਾਣੀ ਦੀ ਲਾਈਨ ਨਹੀਂ, ਇਹ ਜੀਵਨ ਦਾ ਮਾਰਗ ਹੈ। ਜੋ ਮਨੁੱਖ ਇਸ ਅਰਦਾਸ ਨੂੰ ਆਪਣੇ ਦਿਲ ਵਿੱਚ ਵਸਾ ਲੈਂਦਾ ਹੈ, ਉਸ ਦੇ ਜੀਵਨ ਵਿੱਚ ਹਰ ਖੇਤਰ ਵਿੱਚ ਉੱਨਤੀ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਿੱਖ ਧਰਮ ਦੇ ਲੋਕ ਹੀ ਨਹੀਂ, ਸਾਰੀ ਮਨੁੱਖਤਾ ਪਿਆਰ ਨਾਲ ਮਨਾਉਂਦੀ ਹੈ। ਇਹ ਉਹ ਦਿਨ ਹੈ ਜਦੋਂ ਬਾਬਾ ਨਾਨਕ ਨੇ ਕਿਹਾ ਸੀ, ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ। ਉਹਨਾਂ ਨੇ ਸਾਰੀ ਦੁਨੀਆ ਨੂੰ ਏਕਤਾ, ਭਾਈਚਾਰੇ ਤੇ ਕਿਰਤ ਦੀ ਰਾਹ ਦਿਖਾਈ। ਉਹਨਾਂ ਦੇ ਉਪਦੇਸ਼ ਅੱਜ ਵੀ ਸਾਡੇ ਜੀਵਨ ਲਈ ਪ੍ਰੇਰਨਾ ਹਨ। ਹੁਣ ਗੱਲ ਕਰੀਏ ਉਹਨਾਂ ਦੋ ਜਾਪਾਂ ਦੀ ਜੋ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਦਿਨ ਕਰਨ ਨਾਲ ਤੁਹਾਡੇ ਘਰ ਵਿੱਚ ਆਨੰਦ, ਸੁੱਖ ਤੇ ਧਨ ਧਾਨ ਦਾ ਆਵਾਸ ਹੋਵੇਗਾ। ਪਹਿਲਾ ਜਾਪ ਹੈ ਏਕ ਓੰਕਾਰ ਸਤਿਨਾਮ ਵਾਹਿਗੁਰੂ। ਇਹ ਜਾਪ ਗੁਰੂ ਨਾਨਕ ਦੇਵ ਜੀ ਦੀ ਸਭ ਤੋਂ ਪਵਿੱਤਰ ਬਾਣੀ ਵਿੱਚੋਂ ਹੈ। ਸਤਿਨਾਮ ਦਾ ਅਰਥ ਹੈ ਸਦਾ ਸੱਚਾ ਨਾਮ। ਜਦੋਂ ਤੁਸੀਂ ਇਸ ਮੰਤਰ ਦਾ ਜਾਪ ਕਰਦੇ ਹੋ ਤਾਂ ਇਹ ਤੁਹਾਡੇ ਮਨ ਵਿੱਚੋਂ ਨਕਾਰਾਤਮਕਤਾ ਦੂਰ ਕਰਦਾ ਹੈ ਅਤੇ ਆਤਮਿਕ ਤਾਕਤ ਵਧਾਉਂਦਾ ਹੈ। ਕਿਵੇਂ ਕਰਨਾ ਹੈ ਇਹ ਜਾਪ? ਸਵੇਰੇ ਸੂਰਜ ਚੜ੍ਹਦੇ ਸਮੇਂ ਜਾਂ ਇਸ਼ਨਾਨ ਤੋਂ ਬਾਅਦ ਸਾਫ਼ ਮਨ ਨਾਲ ਬੈਠੋ, ਇੱਕ ਸੌ ਵਾਰ ਸਤਿਨਾਮ ਵਾਹਿਗੁਰੂ ਦਾ ਜਾਪ ਕਰੋ। ਹਰ ਜਾਪ ਨਾਲ ਆਪਣੇ ਮਨ ਵਿੱਚ ਇਹ ਭਾਵਨਾ ਰੱਖੋ ਕਿ ਮੈਂ ਸੱਚਾਈ ਦੇ ਰਾਹ ਤੇ ਤੁਰ ਰਿਹਾ ਹਾਂ। ਜਦ ਤੱਕ ਮਨ ਸਥਿਰ ਨਾ ਹੋਵੇ, ਤਦ ਤੱਕ ਇਹ ਜਾਪ ਜਾਰੀ ਰੱਖੋ। ਇਸ ਜਾਪ ਨਾਲ ਮਨ ਸ਼ਾਂਤ ਹੋਵੇਗਾ ਤੇ ਘਰ ਵਿੱਚ ਚੰਗੀ ਊਰਜਾ ਦਾ ਪ੍ਰਵਾਹ ਵਧੇਗਾ। ਦੂਜਾ ਜਾਪ ਹੈ ਇੱਕ ਓੰਕਾਰ ਦਾ। ਗੁਰੂ ਨਾਨਕ ਦੇਵ ਜੀ ਨੇ ਆਪਣੀ ਬਾਣੀ ਦੀ ਸ਼ੁਰੂਆਤ ਇੱਕ ਓੰਕਾਰ ਨਾਲ ਕੀਤੀ। ਇਸ ਦਾ ਮਤਲਬ ਹੈ ਸਿਰਫ ਇੱਕ ਹੀ ਪਰਮਾਤਮਾ ਹੈ। ਉਹ ਨਿਰਭਉ ਹੈ, ਨਿਰਵੈਰ ਹੈ, ਅਕਾਲ ਮੂਰਤ ਹੈ। ਇਹ ਜਾਪ ਕਿਵੇਂ ਕਰਨਾ ਹੈ?
ਸਵੇਰੇ ਜਾਂ ਸ਼ਾਮ ਨੂੰ ਗਿਆਰਾਂ ਵਾਰ ਇਹ ਓੰਕਾਰ ਦਾ ਜਾਪ ਕਰੋ। ਹਰ ਵਾਰ ਇਸ ਸ਼ਬਦ ਨੂੰ ਧੀਰੇ-ਧੀਰੇ ਡੂੰਘੇ ਸਾਹ ਨਾਲ ਉਚਾਰੋ। ਜਦੋਂ ਤੁਸੀਂ ਇੱਕ ਓੰਕਾਰ ਕਹਿੰਦੇ ਹੋ, ਤਾਂ ਉਸ ਇੱਕ ਪਰਮਾਤਮਾ ਨਾਲ ਜੁੜਨ ਦੀ ਅਨੁਭੂਤੀ ਕਰੋ। ਇਹ ਜਾਪ ਆਤਮਿਕ ਸੰਤੁਲਨ ਦਿੰਦਾ ਹੈ ਅਤੇ ਮਨੁੱਖ ਦੇ ਜੀਵਨ ਵਿੱਚੋਂ ਡਰ ਤੇ ਚਿੰਤਾ ਦੂਰ ਕਰਦਾ ਹੈ। ਧਨ, ਸਮਰਿੱਧੀ ਅਤੇ ਆਸ਼ੀਰਵਾਦ। ਸੰਗਤ ਜੀ, ਧਨ ਸਿਰਫ ਪੈਸਾ ਨਹੀਂ ਹੁੰਦਾ। ਧਨ ਮਤਲਬ ਹੈ ਸਿਹਤ, ਸ਼ਾਂਤੀ, ਪ੍ਰੇਮ ਤੇ ਸੰਤੋਖ। ਪਰ ਜਦ ਮਨ ਵਿੱਚ ਸ਼ਾਂਤੀ ਆਉਂਦੀ ਹੈ, ਤਾਂ ਮਿਹਨਤ ਨਾਲ ਪੈਸਾ ਵੀ ਆਉਂਦਾ ਹੈ। ਇਹ ਦੋ ਜਾਪ, ਸਤਿਨਾਮ ਵਾਹਿਗੁਰੂ ਤੇ ਇੱਕ ਓੰਕਾਰ, ਨਾ ਸਿਰਫ ਤੁਹਾਡੇ ਮਨ ਨੂੰ ਪਵਿੱਤਰ ਕਰਦੇ ਹਨ, ਬਲਕਿ ਤੁਹਾਡੇ ਘਰ ਦੇ ਵਾਤਾਵਰਣ ਵਿੱਚ ਵੀ ਸਕਾਰਾਤਮਕ ਊਰਜਾ ਲਿਆਉਂਦੇ ਹਨ। ਬਹੁਤ ਲੋਕਾਂ ਨੇ ਇਹ ਅਨੁਭਵ ਕੀਤਾ ਹੈ ਕਿ ਜਦੋਂ ਉਹ ਪ੍ਰਕਾਸ਼ ਪੁਰਬ ਦੇ ਦਿਨ ਇਹ ਜਾਪ ਕਰਦੇ ਹਨ, ਉਹਨਾਂ ਦੇ ਕਾਰੋਬਾਰ ਵਿੱਚ ਰੁਕਾਵਟਾਂ ਦੂਰ ਹੁੰਦੀਆਂ ਹਨ। ਨਵਿਆਂ ਮੌਕਿਆਂ ਦੇ ਦਰਵਾਜ਼ੇ ਖੁੱਲ੍ਹਦੇ ਹਨ ਅਤੇ ਘਰ ਵਿੱਚ ਖੁਸ਼ਹਾਲੀ ਆਉਂਦੀ ਹੈ। ਕਰਮ, ਨਾਮ ਅਤੇ ਸੇਵਾ। ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਮੁੱਖ ਸਿੱਖਿਆ ਦਿੱਤੀਆਂ: ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਇਹ ਤਿੰਨ ਗੱਲਾਂ ਹੀ ਜੀਵਨ ਦੇ ਅਸਲ ਮੂਲ ਹਨ। ਜੇ ਤੁਸੀਂ ਨਾਮ ਨਾਮ ਵੀ ਜਾਪ ਕਰਦੇ ਹੋ, ਕਰਮ ਵਿੱਚ ਸੱਚਾਈ ਰੱਖਦੇ ਹੋ, ਤਾਂ ਬਰਕਤਾਂ ਖੁਦ ਬਖੁਦ ਮਿਲਣੀਆਂ ਸ਼ੁਰੂ ਹੋ ਜਾਂਦੀਆਂ ਹਨ। ਘਰ ਵਿੱਚ ਜਾਪ ਕਰਨ ਦਾ ਸਹੀ ਤਰੀਕਾ। ਘਰ ਵਿੱਚ ਇੱਕ ਸਾਫ਼ ਸਥਾਨ ਚੁਣੋ, ਜਿੱਥੇ ਤੁਸੀਂ ਰੋਜ਼ਾਨਾ ਜਾਪ ਕਰ ਸਕੋ। ਜਾਪ ਕਰਦੇ ਸਮੇਂ ਅਗਰਬੱਤੀ ਜਾਂ ਦੀਵਾ ਬਾਲੋ। ਇਸ ਨਾਲ ਵਾਤਾਵਰਨ ਪਵਿੱਤਰ ਹੁੰਦਾ ਹੈ। ਮੋਬਾਈਲ ਜਾਂ ਟੀਵੀ ਬੰਦ ਰੱਖੋ, ਤਾਂ ਜੋ ਮਨ ਇਕਾਗਰ ਰਹੇ। ਜਾਪ ਦੇ ਬਾਅਦ ਕੁਝ ਪਾਣੀ ਦੇ ਤੇ ਪ੍ਰਸਾਦ ਵੰਡੋ। ਇਹ ਸੇਵਾ ਦਾ ਹਿੱਸਾ ਬਣਦਾ ਹੈ। ਸਵੇਰ ਦੇ ਸਮੇਂ ਦੀ ਵਿਸ਼ੇਸ਼ਤਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਹਨ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਸਵੇਰੇ ਅੰਮ੍ਰਿਤ ਵੇਲੇ ਜਦ ਮਨ ਸ਼ਾਂਤ ਹੁੰਦਾ ਹੈ, ਤਦ ਪਰਮਾਤਮਾ ਦਾ ਨਾਮ ਮਨ ਵਿੱਚ ਡੂੰਘਾ ਵਸਦਾ ਹੈ। ਜੇ ਤੁਸੀਂ ਇਹ ਦੋ ਜਾਪ ਪੰਜ ਨਵੰਬਰ ਦੀ ਸਵੇਰ ਕਰੋ, ਤਾਂ ਇਹ ਸਾਲ ਭਰ ਦੀ ਬਰਕਤਾਂ ਦਾ ਆਗਾਜ਼ ਹੋਵੇਗਾ। ਅਰਦਾਸ ਅਤੇ ਕਿਰਪਾ। ਜਾਪ ਦੇ ਬਾਅਦ ਇਹ ਛੋਟੀ ਜਿਹੀ ਅਰਦਾਸ ਜ਼ਰੂਰ ਕਰੋ: ਹੇ ਵਾਹਿਗੁਰੂ ਜੀ, ਮੇਰੇ ਮਨ ਵਿੱਚ ਸਦਾ ਤੇਰਾ ਨਾਮ ਵਸੇ। ਮੇਰੇ ਘਰ ਵਿੱਚ ਸੱਚਾਈ, ਸ਼ਾਂਤੀ ਤੇ ਸਮਰਿੱਧੀ ਹੋਵੇ। ਮੇਰੀ ਮਿਹਨਤ ਸਫਲ ਹੋਵੇ ਤੇ ਮੇਰਾ ਦਿਲ ਨਿਰਮਲ ਰਹੇ। ਸਭ ਦੇ ਭਲੇ ਦੀ ਸੋਚਣ ਦੀ ਸਮਝ ਬਖਸ਼। ਇਹ ਅਰਦਾਸ ਤੁਹਾਡੇ ਮਨ ਨੂੰ ਨਰਮ ਤੇ ਪਿਆਰ ਨਾਲ ਭਰ ਦੇਵੇਗੀ। ਆਪਣੇ ਪਰਿਵਾਰ ਨਾਲ ਜੁੜੋ। ਇਸ ਪ੍ਰਕਾਸ਼ ਪੁਰਬ ਤੇ ਸਿਰਫ ਆਪਣੇ ਲਈ ਹੀ ਨਹੀਂ, ਸਾਰੇ ਪਰਿਵਾਰ ਨਾਲ ਮਿਲ ਕੇ ਜਾਪ ਕਰੋ। ਜਦ ਘਰ ਦੇ ਸਾਰੇ ਮੈਂਬਰ ਇਕੱਠੇ ਬੈਠ ਕੇ ਨਾਮ ਜਪਦੇ ਹਨ, ਤਾਂ ਘਰ ਦਾ ਹਰ ਕੋਨਾ ਊਰਜਾ ਨਾਲ ਚਮਕ ਉੱਠਦਾ ਹੈ। ਬੱਚਿਆਂ ਨੂੰ ਵੀ ਸਿਖਾਓ ਕਿ ਗੁਰੂ ਨਾਨਕ ਸਾਹਿਬ ਜੀ ਦੇ ਉਪਦੇਸ਼ਾਂ ਨੂੰ ਕਿਵੇਂ ਜੀਵਨ ਵਿੱਚ ਲਿਆਉਣਾ ਹੈ। ਕੁਝ ਪ੍ਰੇਰਕ ਵਿਚਾਰ ਗੁਰੂ ਨਾਨਕ ਦੇਵ ਜੀ ਦੇ।
ਨੰਬਰ ਇੱਕ, ਸੋਚੇ ਸੋਚ ਨਾ ਹੋਵਈ ਜੇ ਸੋਚੇ ਲੱਖ ਵਾਰ। ਅਸਲ ਬਦਲਾਅ ਸੋਚ ਨਾਲ ਨਹੀਂ, ਕਰਮ ਨਾਲ ਆਉਂਦਾ ਹੈ। ਨੰਬਰ ਦੋ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਸਾਨੂੰ ਕੁਦਰਤ ਦੀ ਸੇਵਾ ਤੇ ਕਦਰ ਕਰਨੀ ਚਾਹੀਦੀ ਹੈ। ਨੰਬਰ ਤਿੰਨ, ਜਿਸ ਦਾ ਸਾਹਿਬ ਡਾਢਾ ਹੋਏ, ਤਿਸ ਦਾ ਸਭ ਕੁਛ ਡਾਢਾ ਹੋਏ। ਜਦ ਪਰਮਾਤਮਾ ਤੁਹਾਡੇ ਨਾਲ ਹੈ, ਕੋਈ ਵੀ ਤੁਹਾਨੂੰ ਢਾਹ ਨਹੀਂ ਸਕਦਾ। ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ ਕਦੇ ਪੁਰਾਣੇ ਨਹੀਂ ਹੁੰਦੇ, ਉਹ ਸਦਾ ਹੀ ਨਵੀਂ ਪ੍ਰੇਰਨਾ ਦੇ ਸਰੋਤ ਹਨ। ਹੈ ਇਸ ਪ੍ਰਕਾਸ਼ ਪੁਰਬ ਦੇ ਦਿਨ ਤੁਸੀਂ ਸਿਰਫ ਜਾਪ ਨਾ ਕਰੋ, ਬਲਕਿ ਜੀਵਨ ਵਿੱਚ ਸੱਚਾਈ, ਮਿਹਨਤ ਤੇ ਪਿਆਰ ਨੂੰ ਵੀ ਜਪੋ। ਯਾਦ ਰੱਖੋ, ਜੇ ਮਨ ਪਵਿੱਤਰ ਹੈ ਤਾਂ ਘਰ ਵਿੱਚ ਲੱਖਾਂ ਦੀ ਮਾਇਆ ਵੀ ਆਉਣੀ ਹੀ ਆਉਣੀ ਹੈ। ਸੰਗਤ ਜੀ, ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਜ਼ਰੂਰ ਕਰੋ, ਤਾਂ ਜੋ ਹੋਰ ਲੋਕਾਂ ਨੂੰ ਵੀ ਇਹ ਪਵਿੱਤਰ ਸੁਨੇਹਾ ਪਹੁੰਚ ਸਕੇ। ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਲੱਖ ਲੱਖ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।